Ludhiana ਦੇ ਬੱਸ ਸਟੈਂਡ ਤੇ E-rickshaw ਤੇ Auto-rickshaw policy ਦੇ ਵਿ.ਰੋ.ਧ ਵਿੱਚ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ E-rickshaw ਚਾਲਕਾਂ ਨੂੰ ਆਪਣੇ ਕਾਗਜ਼ਾਤ ਪੂਰੇ ਕਰਨ, ਆਟੋ ਚਾਲਕਾਂ ਨੂੰ ਵਰਦੀ ਜ਼ਰੂਰੀ ਕੀਤੀ ਗਈ ਹੈ। ਇਸੇ ਨੂੰ ਲੈ ਕੇ ਆਟੋ ਸੰਚਾਲਕਾਂ ਦੇ ਵੱਲੋਂ ਹੰਗਾਮੀ ਮੀਟਿੰਗ ਕਰਕੇ ਇਸ ਗੱਲ ਨੂੰ ਲੈ ਕੇ ਰੋਸ ਪ੍ਰਗਟਾਇਆ ਗਿਆ ਤੇ ਕਿਹਾ ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਦੇ ਨਾਲ ਧੱਕਾ ਕਰ ਰਹੀ ਹੈ। ਕਿਹਾ ਕਿ ਇਸ ਬਾਬਤ ਹੀ ਉਹਨਾਂ ਨੂੰ ਸਮਾਂ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਕਾਗਜ਼ ਪੂਰੇ ਕਰ ਸਕਣ।
ਮੈਂ ਤਾਂ ਪਹਿਲਾਂ ਸ਼ੁਕਰੀਆ ਅਦਾ ਕਰੂੰਗਾ ਜਿਹੜੇ ਸਾਡਾ ਚੌਥਾ ਥੰਮ ਮੀਡੀਆ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਪਹਿਲਾਂ ਵੀ ਸਾਡੀ ਸਰਕਾਰਾਂ ਤੱਕ ਪਹੁੰਚਾਈ, ਅੱਜ ਵੀ ਸਾਡੇ 'ਚ ਇਕੱਠੇ ਹੋਏ ਆ, ਸਾਡੀ ਆਵਾਜ਼ ਜਿਹੜੀ ਸਰਕਾਰਾਂ ਤੱਕ ਪਹੁੰਚਾਉਣ ਲਈ ਆਏ ਆ।
ਤੁਹਾਡੀਆਂ ਮੰਗਾਂ ਕੀ ਨੇ ਮੇਨ ਪਹਿਲਾਂ ਇਹ?
ਸਾਡੀ ਮੇਨ ਮੰਗ ਆ, ਜਿਹੜੇ ਡੀਜ਼ਲ ਆਟੋ ਇਹਨਾਂ ਨੇ ਕਿਹਾ ਚੁੰਗੀ ਤੋਂ ਬਾਹਰ ਚੱਲਣਗੇ ਜਾਂ ਉਹਨਾਂ ਨੂੰ ਅਲੱਗ ਰੂਟ ਦਿੱਤੇ ਗਏ, ਇਹੋ ਜਿਹਾ ਕੋਈ ਰੂਟ ਨਹੀਂ ਚੱਲ ਸਕਦਾ, ਕਿਉਂਕਿ ਕੋਈ ਵੀ ਸਵਾਰੀ ਡਬਲ ਡਬਲ ਪੈਸੇ ਨਹੀਂ ਖਰਚੂਗੀ। ਜਿੱਥੇ 20 ਰੁਪਏ ਖਰਚ ਹੁੰਦੇ, ਉੱਥੇ 40 ਰੁਪਏ ਨਹੀਂ ਖਰਚ ਹੋਣਗੇ। ਨੰਬਰ 2 ਮੰਗ ਹੈਗੀ ਸਾਡੀ ਇੱਕ ਯੈਲੋ ਲਾਈਨ ਦੀ, ਜਿੱਥੇ ਸਵਾਰੀ ਨੂੰ ਉਤਾਰਨ ਤੇ ਚੜ੍ਹਾਉਣ ਲਈ ਸਾਨੂੰ ਇੱਕ ਜਗ੍ਹਾ ਪ੍ਰੋਵਾਈਡ ਕਰਾਈ ਜਾਵੇ ਔਰ ਜੋ ਫਲਾਈਓਵਰ ਨਵੇਂ ਬਣੇ ਆ, ਉਹਨਾਂ ਦੇ ਨੀਚੇ ਸਟੈਂਡ ਸਥਾਪਿਤ ਕੀਤੇ ਜਾਣ। 2017 ਤੋਂ ਇਹਨਾਂ ਦਾ ਲਾਇਸੈਂਸ ਨਹੀਂ ਬਣ ਰਿਹਾ, ਕਿਉਂਕਿ ਸੌਫਟਵੇਅਰ ਦੇ ਵਿੱਚ ਪ੍ਰੋਵੀਜ਼ਨ ਹੀ ਹੈ ਨਹੀਂ ਆਟੋ ਦਾ, ਜਦ ਕਿ ਮੋਟਰ ਵਹੀਕਲ ਐਕਟ ਇਹ ਕਹਿੰਦਾ ਵੀ 7500 ਕਿਲੋਗ੍ਰਾਮ ਦੀ ਕੋਈ ਵੀ ਵਹੀਕਲ ਹੈ, ਉਹ ਤੁਸੀਂ ਚਲਾ ਸਕਦੇ ਹੋ LMV ਦੇ ਵਿੱਚ, ਪਰੰਤੂ ਆਟੋ ਦਾ ਸੌਫਟਵੇਅਰ ਹੀ ਨਹੀਂ ਪਾਇਆ, ਨਾ ਉਹਨੂੰ ਟਾਇਰ ਤੇ ਚੜਾਇਆ ਜਾ ਸਕਦਾ। ਇਹਦੇ ਪਿੱਛੇ ਮੇਰੀ ਕੱਲ੍ਹ ਵੀ ਗੱਲ ਹੋਈ ਸੀ RTA ਸਾਹਿਬ ਨਾਲ, ਪਰ ਉਹ ਵੀ ਹੈਰਾਨ ਹੋ ਗਏ ਜਦੋਂ ਇਹ ਚੀਜ਼ਾਂ ਸੁਣੀਆਂ। ਉਹਨਾਂ ਨੇ ਪਤਾ ਕੀਤਾ, ਵਾਕਈ ਨਹੀਂ ਆਟੋ ਚੱਲਦਾ। ਇਹ ਬੜੀ ਗਲਤ ਗੱਲ ਆ, ਜਿਹੜਾ ਆਟੋ ਵਾਲਿਆਂ ਤੇ ਐਡੀ ਐਡੀ ਵੱਡੀ ਗਾਰ ਡਿੱਗੀ ਆ। ਮੈਂ ਕਹਿੰਦਾ ਇਹ ਨਹੀਂ ਹੋਣੀ ਚਾਹੀਦੀ। ਇਹ ਆਪਣੇ 10-10 20-20 ਰੁਪਏ ਕਮਾ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਆ ਔਰ ਇਹ ਦਿਲ ਦੀ ਧੜਕਣ ਆ ਸ਼ਹਿਰ ਦੀ, ਸ਼ਹਿਰ ਦੀ ਦਿਲ ਦੀ ਧੜਕਣ ਆ, ਜਿੱਥੇ ਕਿ ਇੱਕ ਗਰੀਬ ਵਸਨੀਕ ਜਿਹੜੇ ਪ੍ਰਵਾਸੀ ਵੀ ਆਉਂਦੇ ਆ ਜਾਂ ਇੱਥੇ ਦੇ ਗਰੀਬ ਵਸਨੀਕ ਹੈਗੇ ਆ, ਜਿਹੜੇ ਫੈਕਟਰੀਆਂ 'ਚ ਕੰਮ ਕਰਦੇ ਆ, ਉਹਨਾਂ ਨੂੰ 10-10 20 ਰੁਪਏ 'ਚ ਉਹਨਾਂ ਦੀ ਜਗ੍ਹਾ ਤੱਕ ਪਹੁੰਚਾਉਂਦੇ ਆ।
ਨਹੀਂ, Ludhiana ਪੁਲਿਸ ਨੇ 15 ਤਰੀਕ ਨੂੰ ਹਦਾਇਤਾਂ ਦਿੱਤੀਆਂ ਸੀਗੀਆਂ ਕਿ 15 ਤਰੀਕ ਤੋਂ।
ਸਾਨੂੰ ਕੁਛ ਹਦਾਇਤਾਂ ਜਿਹੜੀਆਂ ਮਨਜ਼ੂਰ ਨੇ, ਜਿਹੜੀ ਉਹਨਾਂ ਨੇ ਵਰਦੀ ਲਈ ਕਿਹਾ, ਸਾਨੂੰ ਹਦਾਇਤ ਮਨਜ਼ੂਰ ਆ। ਜਿੰਨਾ ਉਹਨਾਂ ਨੇ ਸਟਿੱਕਰ ਕਿਹਾ ਅੱਗੇ ਪਿੱਛੇ ਲਾਣਾ ਵਾ, ਐਡਰੈਸ ਦਾ ਨਾਮ, ਫੋਨ ਨੰਬਰ ਦਾ, ਉਹ ਵੀ ਸਾਨੂੰ ਮਨਜ਼ੂਰ ਆ। ਜਿਹੜੀ ਉਹਨਾਂ ਨੇ ਕਿਹਾ ਤੁਸੀਂ ਨੰਬਰ ਪਲੇਟ ਲਾਣੀ ਆ, ਸਾਨੂੰ ਉਹ ਵੀ ਮਨਜ਼ੂਰ ਆ। ਪਰ ਜਿਹੜੇ ਉਹਨਾਂ ਨੇ ਸਾਨੂੰ ਕਿਹਾ ਵੀ ਆਟੋ ਇੱਥੋਂ ਤੋਂ ਇੱਥੇ ਨਹੀਂ ਚੱਲਣੇ ਚਾਹੀਦੇ, ਇੱਥੋਂ ਤੋਂ ਇੱਥੇ ਨਹੀਂ ਚੱਲਣੇ ਚਾਹੀਦੇ, ਇਹੋ ਜਿਹਾ ਕੁਛ ਨਹੀਂ ਹੋਏਗਾ। 15 ਸਾਲ ਦੀ ਵੈਲਿਡਿਟੀ ਆ ਮੋਟਰ ਵਹੀਕਲ ਐਕਟ ਦੇ ਹਿਸਾਬ ਨਾਲ, ਉਹ ਇੱਦਾਂ ਹੀ ਚੱਲਣਗੇ ਜਿੱਦਾਂ ਚੱਲਦੇ ਆ, ਇਹਨਾਂ ਨੂੰ ਕੋਈ ਨਹੀਂ ਹਿਲਾ ਸਕਦਾ। ਇਹ ਇੱਕ ਸਰਕਾਰ ਦੀ ਜਿਹੜੀ ਨੀਤੀ ਆ, ਇਹ ਅੰਗਰੇਜ਼ਾਂ ਦੀ ਨੀਤੀ ਆ, ਅੰਦਰੂਨੀ ਮਾਰ ਮਾਰਨ ਦੀ ਨੀਤੀ ਆ। ਜਦੋਂ ਉਹਨਾਂ ਨੂੰ ਇੱਦਾਂ ਕੀਤਾ ਜਾਊਗਾ ਤਾਂ ਸਵਾਰੀ ਡਬਲ ਪੈਸੇ ਨਹੀਂ ਖਰਚੂਗੀ, ਇਹ ਆਟੋ ਆਪਣੇ ਆਪ ਬੰਦ ਕਰ ਦੇਣਗੇ।
ਨਹੀਂ, ਮੈਟਰੋ ਸਿਟੀ ਘੋਸ਼ਿਤ ਕੀਤੇ ਨੂੰ ਕਾਫੀ ਸਾਲ ਹੋ ਗਏ, ਹਜੇ ਤੱਕ ਯੈਲੋ ਲਾਈਨ ਕਿਉਂ ਨਹੀਂ ਬਣੀ?
ਮਾਮਾ, ਇਹ ਲੱਗਦਾ ਇੱਕ ਮਿੰਟ, ਇੱਕ ਮਿੰਟ।
ਭਾਜੀ, ਇੱਥੇ ਘੱਟੋ ਘੱਟ ਨਹੀਂ ਤੇ ਹਰ 5 ਸਾਲਾਂ ਬਾਅਦ ਇੰਨੀਆਂ ਸਿਟੀ ਬੱਸਾਂ ਪੈਂਦੀਆਂ, ਉਹ ਤਾਂ ਚੱਲੀਆਂ ਨਹੀਂ, ਮੈਟਰੋ ਸਿਟੀ ਕਿੱਥੋਂ ਚੱਲ ਜੂਗੀ? ਇੰਨੇ ਇੰਨੇ ਤਾਂ ਰੋਡ ਆ ਇੱਥੇ, ਜਿਹੜੀ ਕਾਰਪੋਰੇਸ਼ਨ ਦੀਆਂ ਬੱਸਾਂ ਨੇ ਉਹ ਕਬਾੜ ਹੋ ਜਾਂਦੀਆਂ ਨੇ, ਬਾਅਦ ਚੋਂ ਦੋ ਦੋ 200-200 ਰੁਪਏ ਕਿਰਾਏ ਤੇ ਦਿੰਦੇ ਆ, ਉਸ ਤੋਂ ਬਾਅਦ ਕਬਾੜ ਸਿੱਟ ਦਿੰਦੇ ਆ, ਉਹਨੂੰ ਕਬਾੜ 'ਚ ਵੇਚਦੇ ਆ। ਅੱਜ ਤੱਕ ਜਿੰਨੇ ਵੀ ਬੱਸਾਂ ਦੇ ਸਟੈਂਡ ਬਣੇ ਆ, ਸਾਰੇ ਨਜਾਇਜ਼ ਆ, ਧੱਕੇ ਨਾਲ ਬਣਾਏ ਗਏ ਆ।
ਹੁਣ ਤੁਹਾਡਾ ਜਿਹੜਾ
ਮੈਂ ਕਹਿੰਦਾ ਤੁਸੀਂ ਕਿਸੇ ਵੀ ਅਫਸਰ ਨੂੰ ਜਾ ਕੇ ਪੁੱਛ ਲਓ, ਮੈਂ ਮੀਡੀਆ ਨੂੰ ਸਾਫ਼ ਕਹਿੰਦਾ, ਕਿਸੇ ਵੀ ਅਫਸਰ ਨੂੰ ਜਾ ਕੇ ਪੁੱਛ ਲਓ, ਆਤਮ ਪਾਰਕ, ਗਿੱਲ ਚੌਂਕ, ਸਮਰਾਲਾ ਚੌਂਕ ਕੋਈ ਸਟੈਂਡ ਪਾਸ ਹੈਗਾ? ਕੋਈ ਸਟੈਂਡ ਪਾਸ ਨਹੀਂ। ਆਟੋ ਵਾਲਿਆਂ ਨੂੰ ਕੋਈ ਸਟੈਂਡ ਨਹੀਂ ਦਿੱਤਾ, ਜਦ ਕਿ ਉਹਨਾਂ ਦੀ ਨੌਕਰੀ ਵੀ ਕਰਦੇ ਪਏ ਆ। ਇਹ ਦੋ ਦੋ ਮੁਲਾਜ਼ਮ ਦਿੱਤੇ ਹੋਏ, 70-70 ਹਜ਼ਾਰ ਰੁਪਏ ਤਨਖਾਹਾਂ ਨੇ, ਉਹਨਾਂ ਦੀ ਨੌਕਰੀ ਵੀ ਕਰਦੇ ਪਏ ਆ, ਨਾਲ ਉਹਨਾਂ ਨੂੰ ਉਹ ਕਿਉਂ ਇਹ ਜਿਹੜੀਆਂ ਵੱਡੇ ਵੱਡੇ ਬੰਦਿਆਂ ਦੀਆਂ ਜਿਹੜੀਆਂ ਬੱਸਾਂ ਨੇ, ਉਹਨਾਂ ਦੇ ਹੱਥ ਸਰਕਾਰਾਂ ਤੱਕ ਪੈਂਦੇ ਆ, ਉੱਤੋਂ ਫੋਨ ਆ ਜਾਂਦੇ ਆ, ਡੀਸੀ ਸਾਹਿਬ ਦਾ ਫੋਨ ਆ ਗਿਆ ਜੀ, ਮੰਤਰੀ ਸਾਹਿਬ ਦਾ ਫੋਨ ਆ ਗਿਆ, ਤੇ ਉਹ ਸਟੈਂਡ ਵੀ ਚਲਾਏ ਜਾਂਦੇ ਆ।
ਭਾਜੀ, ਆਮ ਆਦਮੀ ਪਾਰਟੀ ਦੇ ਆਉਣ ਕਰਕੇ ਤੁਹਾਡੇ ਨਾਲ ਮੀਟਿੰਗ ਹੋਈ ਸੀਗੀ ਤੇ ਤੁਹਾਡੇ ਸਾਰੀ ਮੁਸ਼ਕਲਾਂ ਸੁਣੀਆਂ ਜਾਣਗੀਆਂ, ਤੇ ਹੁਣ ਫੇਰ ਤੁਸੀਂ ਦੁਬਾਰਾ ਉਸੇ ਚੀਜ਼ ਤੇ ਆ ਰਹੇ ਹੋ। ਕੀ ਤੁਹਾਡੀ ਸਰਕਾਰ ਨੇ ਇਹ ਤਾਂ ਸੁਣਵਾਈ ਨਹੀਂ ਕੀਤੀ? ਕਿਉਂਕਿ ਇੰਡਸਟਰੀ ਦੀ ਸੁਣਵਾਈ ਕੀਤੀ ਆ, ਇੰਡਸਟਰੀ ਕਹਿੰਦੀ ਸਾਡੀ ਸੁਣਵਾਈ ਕੀਤੀ ਆ, ਤੁਹਾਡੀ ਸੁਣਵਾਈ ਕਿਉਂ ਨਹੀਂ ਕੀਤੀ ਹੁਣ ਤੱਕ?
ਜਦੋਂ ਅਰਵਿੰਦ ਕੇਜਰੀਵਾਲ ਜੀ ਇਲੈਕਸ਼ਨਾਂ 'ਚ ਵੋਟ ਲੈਣੀ ਸੀ, ਸਾਨੂੰ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਬੁਲਾਇਆ ਗਿਆ ਸੀ। ਸਾਡਾ ਉਹਨਾਂ ਨੇ ਬੜਾ ਵੱਡਾ ਯੋਗਦਾਨ ਲਿਆ। 3 ਲੱਖ ਜਿਹੜੇ 3 ਲੱਖ Auto-rickshaw ਜਿਹੜੇ ਆ ਲੁਧਿਆਣੇ 'ਚ ਚੱਲਦੇ ਆ ਜਾਂ ਪੰਜਾਬ 'ਚ ਚੱਲਦੇ ਆ, ਉਹਨਾਂ ਸਾਰਿਆਂ ਦਾ ਵੋਟ ਬੈਂਕ ਅਸੀਂ ਦਿੱਤਾ, ਆਪਣੀਆਂ ਦੁੱਖ ਤਕਲੀਫਾਂ ਦੱਸੀਆਂ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਸਾਡੀ ਸਰਕਾਰ ਨੇ ਆਉਣ ਦੇ ਤੁਹਾਡੇ ਵਿੱਚੋਂ ਹੀ ਨੁਮਾਇੰਦੇ ਚੁਣ ਕੇ ਤੁਹਾਡੇ ਹਿਸਾਬ ਨਾਲ ਹੀ ਕੈਟਾਗਰੀ ਬਣਾਈ ਜਾਊਗੀ, ਪਰੰਤੂ ਇਹੋ ਜਿਹਾ ਕੁਛ ਨਹੀਂ ਹੋਇਆ। 2 ਸਾਲਾਂ 'ਚ ਆਟੋ ਦਾ ਨਾਮ ਤੱਕ ਨਹੀਂ ਆਇਆ, ਜੇ ਆਇਆ ਵੀ ਤਾਂ ਉਹਨੂੰ ਬੰਦ ਕਰਨ ਪਿੱਛੇ ਹੀ ਨਾਮ ਆਇਆ। ਮੈਂ ਕਹਿੰਦਾ ਇਹ ਰਣਨੀਤੀ ਜਿਹੜੀ ਆ ਬਹੁਤ ਗਲਤ ਰਣਨੀਤੀ ਆ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।